ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਬਹੁਤ ਤਕੜੇ ਪ੍ਰਬੰਧਾਂ ਦੇ ਨਾਲ ਕਰਾਈ ਜਾ ਰਹੀ ਹੈ। ਔਰ ਇਸ ਸਟੇਜ ਦੇ ਉੱਤੇ ਅਸੀਂ ਸਾਰੀ ਸੰਗਤਾਂ ਦੇ ਨਾਲ ਪਹਿਲਾਂ ਤਾਂ ਗਏ ਰਾਇਕੇ ਮਹੱਲੇ ਮੰਦਰ ਭਗਵਾਨ ਵਾਲਮੀਕ ਮਹਾਰਾਜ ਦਾ, ਉੱਥੇ ਦੇ ਪ੍ਰਧਾਨ ਰਿਸ਼ੀ ਸੋਤਾ ਜੀ ਨੂੰ, ਤੇ ਉਹ ਇਹਦੇ ਬਾਅਦ ਫਿਰ ਮਹੱਲਾ ਸ਼ਹਿਰੀਆਂ ਦੇ ਮੰਦਿਰ ਦੇ ਵਿੱਚ ਗਏ, ਫਿਰ ਅਸੀਂ ਸ਼ਿਖੰਡੀ ਮੰਦਿਰ ਗਏ।
ਰਿਸ਼ੀ ਸੋਤਾ।
ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦਿਹਾੜਾ ਸਾਰਾ ਕਪੂਰਥਲਾ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ, ਕੋਈ ਪਹਿਲੀ ਵਾਰ ਨਹੀਂ, ਹਰ ਵਾਰ ਮਨਾਉਂਦੇ ਆ। ਲੋਕ ਸਤਿਕਾਰ ਕਰਦੇ ਆ ਭਗਵਾਨ ਵਾਲਮੀਕ ਮਹਾਰਾਜ ਦਾ, ਜੋ ਸ੍ਰਿਸ਼ਟੀ ਦੇ ਰਚਣ ਵਾਲੇ ਨੇ, ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਉਦੋਂ ਉਸ ਯੁੱਗ 'ਚ ਹੋਏ ਤੇ ਉਹਨਾਂ ਨੇ ਲਿਖ ਦਿੱਤਾ ਪਹਿਲਾਂ ਕੀ ਹੋਇਆ ਤੇ ਅੱਗੇ ਕੀ ਹੋਣਾ, ਤੇ ਇਸੇ ਤਰ੍ਹਾਂ ਵਾਪਰਿਆ। ਔਰ ਗਿਆਨ ਦਾ ਸਾਗਰ ਸਨ ਔਰ ਉਹਨਾਂ ਦਾ ਦੇਣਾ ਸਮਾਜ ਨਹੀਂ ਦੇ ਸਕਦਾ। ਚਾਹੇ ਜਿੱਥੇ ਜਿੱਥੇ ਸਾਡੇ ਹਿੰਦੁਸਤਾਨੀ ਵਸਦੇ ਨੇ, ਵਿਦੇਸ਼ ਦੇ ਵਿੱਚ, ਦੇਸ਼ ਦੇ ਵਿੱਚ, ਇਹ ਅਵਸਰ ਜਿਹੜਾ ਉਹਨਾਂ ਦਾ ਪ੍ਰਕਾਸ਼ ਉਤਸਵ, ਇਸ ਨੂੰ ਲੋਕ ਬਹੁਤ ਧੂਮਧਾਮ ਨਾਲ ਮਨਾਉਂਦੇ ਆ। ਔਰ ਹਰ ਸਾਲ ਇੱਕ ਮੌਕਾ ਆਉਂਦਾ, ਸਾਰਾ ਬਾਜ਼ਾਰ ਉਹਨਾਂ ਦਾ ਸਵਾਗਤ ਕਰਦਾ ਤੇ ਪ੍ਰਬੰਧਕ ਕਮੇਟੀ ਜਿੱਥੇ ਜਿੱਥੇ ਵੀ ਆ, ਆਪਣੇ ਆਪਣੇ, ਕੋਈ ਪਿੰਡਾਂ 'ਚ ਮਨਾਉਂਦਾ, ਕੋਈ ਪਿੰਡਾਂ 'ਚ ਸ਼ੋਭਾ ਯਾਤਰਾ ਕਰਦਾ, ਕੋਈ ਜਿਵੇਂ ਆਪਣਾ ਕਪੂਰਥਲਾ ਸ਼ਹਿਰ ਜਾਂ ਸਾਰਾ ਪੰਜਾਬ ਜਾਂ ਹਿੰਦੁਸਤਾਨ ਹੈ, ਆਪਣੇ ਆਪਣੇ ਹਿਸਾਬ ਨਾਲ ਜਿੱਦਾਂ ਜਿੱਦਾਂ ਜਿਹਦਾ ਸ਼ਰਧਾ ਪੂਰਵਕ ਉਹ ਸਾਰੇ ਇਸ ਪੁਰਬ ਨੂੰ ਮਨਾਉਂਦੇ। ਪੁਰਬ ਹੈ ਸਾਡੇ ਲਈ, ਸਾਲ 'ਚ ਇੱਕ ਵਾਰ ਆਉਂਦਾ। ਇਸ ਦੀਆਂ ਵਧਾਈਆਂ ਮੈਂ ਸਾਰੇ ਹਿੰਦੁਸਤਾਨੀਆਂ ਨੂੰ ਔਰ ਖਾਸ ਤੌਰ ਤੇ ਵਾਲਮੀਕ ਬਰਾਦਰੀ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਮੇਰੇ ਵੱਲੋਂ ਕਪੂਰਥਲਾ ਵਾਸੀਆਂ ਨੂੰ ਤੇ ਵਿਦੇਸ਼ 'ਚ ਜਿੰਨੇ ਸਾਡੇ ਬੰਦੇ ਬੈਠੇ ਆ, ਸਭ ਨੂੰ ਲੱਖ ਲੱਖ ਵਧਾਈ।